ਜਿਹੜਾ ਸਕੂਨ ਅਸੀਂ ਜ਼ਿੰਦਗੀ ਦੇ ਵਿੱਚ ਲੱਭਦੇ ਫਿਰਦੇ ਹਾਂ ਮਿੱਤਰੋ, ਉਹ ਸਕੂਨ ਇਹਨਾਂ ਘਰਾਂ ਦੇ ਵਿੱਚ ਅੱਜ ਵੀ ਮਿਲਦਾ। ਰਾਜਸਥਾਨ ਦੇ ਜ਼ਿਲ੍ਹਾ ਬਿਆਵਰ ਦਾ ਪਿੰਡ ਦੇਵਮਾਲੀ ਤੇ ਪਿੰਡ ਦੇਵਮਾਲੀ ਦੇ ਵਿੱਚ ਦੋਸਤੋ ਤੁਹਾਨੂੰ ਇਹ ਖੂਬਸੂਰਤ ਕੱਚਾ ਘਰ ਦਿਖਾ ਰਹੇ ਹਾਂ। ਪਿੰਡ ਦੇਵਮਾਲੀ ਦੇ ਵਿੱਚ ਤਕਰੀਬਨ ਸਾਰੇ ਹੀ ਅੱਜ ਵੀ ਕੱਚੇ ਘਰ ਦੇਖਣ ਨੂੰ ਮਿਲਦੇ ਨੇ ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਅੱਜ ਇੱਕ ਇਹ ਸਪੈਸ਼ਲ ਘਰ ਦੀ ਕਵਰੇਜ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹਨਾਂ ਘਰਾਂ ਦੇ ਵਿੱਚ ਦੋਸਤੋ ਉਹੀ ਮਾਹੌਲ, ਚੁੱਲ੍ਹਿਆਂ ਦੇ ਉੱਪਰ ਅੱਜ ਵੀ ਸਬਜ਼ੀਆਂ ਬਣਦੀਆਂ, ਰੋਟੀ ਪੱਕਦੀ, ਯਾਨੀ ਕਿ ਹਰ ਇੱਕ ਕੰਮ ਆ ਜਿਹੜਾ ਉਹ ਅੱਜ ਵੀ ਇਹ ਲੋਕ ਚੁੱਲ੍ਹੇ ਦੇ ਉੱਪਰ ਹੀ ਕਰਦੇ ਨੇ। ਇਹ ਜਿੰਨਾ ਘਰ ਆਪਾਂ ਦੇਖ ਰਹੇ ਹਾਂ ਦੋਸਤੋ, ਇਸ ਦੇ ਵਿੱਚ ਇੱਕ ਵੀ ਪੱਕੀ ਇੱਟ ਨਹੀਂ ਲੱਗੀ। ਇਹ ਸਾਰਾ ਕੱਚੀ ਮਿੱਟੀ ਦਾ ਬਣਿਆ ਹੋਇਆ ਘਰ ਤੇ ਇਸ ਨੂੰ ਜਿਹੜਾ ਕਲੀ ਵਗੈਰਾ ਰੰਗ ਰੋਗਨ ਕਰਕੇ ਬੜਾ ਖੂਬਸੂਰਤ ਸਜਾਇਆ ਗਿਆ। ਇਹ ਚੁੱਲ੍ਹਾ ਇਸ ਦੇ ਵਿੱਚ ਬਣਿਆ ਹੋਇਆ ਜਿਹੜਾ ਤੁਸੀਂ ਦੇਖ ਰਹੇ ਹੋ, ਪੀਣ ਵਾਲਾ ਪਾਣੀ ਸਾਹਮਣੇ ਤੇ ਚੁੱਲ੍ਹੇ ਦੇ ਉੱਪਰ ਇਸ ਸਮੇਂ ਸਬਜ਼ੀ ਬਣ ਰਹੀ ਆ, ਸ਼ਾਮ ਦਾ ਵੇਲਾ। ਇਹਨਾਂ ਦੇ ਵਿੱਚ ਦੋਸਤੋ ਉਹ ਚੀਜ਼ਾਂ ਨਹੀਂ ਹੈ ਕਿ ਜਿਸ ਤਰ੍ਹਾਂ ਆਪਣੇ ਸਿਲੰਡਰ ਦੇ ਉੱਪਰ ਰਸੋਈਆਂ ਦੇ ਵਿੱਚ ਖਾਣਾ ਪੱਕਦਾ, ਸਗੋਂ ਅੱਜ ਵੀ ਜਿਹੜਾ ਚੁੱਲ੍ਹਿਆਂ ਦੇ ਉੱਪਰ ਇਹ ਲੋਕ ਖਾਣਾ ਆਪਣਾ ਤਿਆਰ ਕਰਦੇ ਨੇ। ਇਹ ਪੀਣ ਵਾਲਾ ਪਾਣੀ ਰੱਖਿਆ ਹੋਇਆ ਭਰ ਕੇ। ਦੋਸਤੋ ਇਹਨਾਂ ਘਰਾਂ ਦੀ ਜਿਹੜੀ ਖੂਬਸੂਰਤੀ ਆ, ਜਿਹੜੀ ਸ਼ਾਂਤੀ ਸਕੂਨ ਆ, ਉਹ ਅੱਜ ਵੀ ਦੇਖਣ ਵਾਲਾ। ਇਹ ਸਾਹਮਣੇ ਲਾਈਟਿੰਗ ਅਲੱਗ-ਅਲੱਗ ਤਰ੍ਹਾਂ ਦੀ ਲਾ ਕੇ ਇਸ ਘਰ ਨੂੰ ਬੜਾ ਸੋਹਣਾ ਸਜਾਇਆ ਗਿਆ। ਇਹ ਇਸ ਘਰ ਦਾ ਕਮਰਿਆਂ ਦੇ ਅੱਗੇ ਵਰਾਂਡਾ ਆਪਾਂ ਦੇਖ ਰਹੇ ਹਾਂ ਦੋਸਤੋ। ਇਹ ਵਰਾਂਡੇ ਦਾ ਜਿਹੜਾ ਵਿਊ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਵਰਾਂਡੇ ਹੁੰਦੇ ਸੀ, ਉਸ ਤੋਂ ਬਾਅਦ ਇਹ ਤੁਹਾਨੂੰ ਅੰਦਰੋਂ ਕਮਰਾ ਦਿਖਾ ਰਹੇ ਹਾਂ। ਕਮਰਿਆਂ ਦੇ ਅੰਦਰ ਦੀ ਸਜਾਵਟ ਦੋਸਤੋ ਉਹ ਵੀ ਦੇਖਣ ਵਾਲੀ ਆ। ਇਹਨਾਂ ਕਮਰਿਆਂ ਦੇ ਵਿੱਚ ਜਿਸ ਤਰ੍ਹਾਂ ਇਹ ਛੋਟੀਆਂ-ਛੋਟੀਆਂ ਅਲਮਾਰੀਆਂ ਤੇ ਅਲਮਾਰੀਆਂ ਦੇ ਵਿੱਚ ਜਿਹੜਾ ਸਮਾਨ ਆ ਉਹਨੂੰ ਕਿੰਨੇ ਸੋਹਣੇ ਤਰੀਕੇ ਦੇ ਨਾਲ ਆ ਜਿਹੜਾ ਉਹ ਸਜਾ ਕੇ ਰੱਖਿਆ ਹੋਇਆ। ਆਪਣੇ ਘਰਾਂ ਦੇ ਵਿੱਚ ਅੱਜ ਕੱਲ੍ਹ ਸ਼ੀਸ਼ਿਆਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਬੰਦ ਕਰ ਦਿੱਤਾ ਗਿਆ। ਇਹ ਜਿਹੜਾ ਥੱਲੇ ਫਰਸ਼ ਇਹ ਵੀ ਕੱਚਾ ਤੇ ਉੱਪਰ ਫੁੱਲ ਪਾ ਕੇ ਇਸ ਨੂੰ ਵੀ ਬੜੀ ਸੋਹਣੀ ਸਜਾਵਟ ਦਿੱਤੀ ਗਈ ਹੈ। ਇਸ ਦੇ ਉੱਪਰ ਛੱਤ ਆਪਾਂ ਦੇਖ ਰਹੇ ਹਾਂ। ਇੱਥੇ ਦੋਸਤੋ ਨਾਲ ਦਾ ਕਮਰਾ ਵੀ ਤੁਹਾਨੂੰ ਦਿਖਾਉਣੇ ਆ। ਇਹ ਬਿਲਕੁਲ ਨਾਲ ਹੀ ਉਸਦੇ ਦੂਸਰਾ ਕਮਰਾ, ਇਹਦੇ ਵਿੱਚ ਵੀ ਜਿਹੜਾ ਬਣਾਵਟ ਵੀ ਤਕਰੀਬਨ ਸੇਮ ਆ ਤੇ ਇਹਦੇ ਵਿੱਚ ਵੀ ਜਿਹੜੀ ਸਜਾਵਟ ਬਿਲਕੁਲ ਜਿਸ ਤਰ੍ਹਾਂ ਦੂਸਰੇ ਕਮਰੇ ਦੀ ਉਸੇ ਤਰ੍ਹਾਂ। ਉਸ ਤੋਂ ਬਾਅਦ ਇਹ ਇਸ ਘਰ ਦੀ ਦੋਸਤੋ ਜਿਹੜੀ ਰਸੋਈ ਆ, ਰਸੋਈ ਦੇ ਵਿੱਚ ਕਿੰਨੇ ਸੋਹਣੇ ਜਿਹੜੇ ਭਾਂਡੇ ਆ ਉਹਨਾਂ ਨੂੰ ਜੋੜ ਕੇ ਰੱਖਿਆ ਹੋਇਆ। ਜਿਹੜੀਆਂ ਆਟਾ ਪੀਸਣ ਵਾਲੀ ਚੱਕੀ ਆ ਉਹ ਵੀ ਘਰ ਦੇ ਵਿੱਚ ਹੀ ਆ, ਸਾਹਮਣੇ ਤੁਸੀਂ ਦੇਖ ਰਹੇ ਹੋ। ਇਹਦੇ ਵਿੱਚ ਵੀ ਥੱਲੇ ਕਿੰਨੇ ਸੋਹਣੇ ਆ ਜਿਹੜੇ ਫਰਸ਼ ਦੇ ਉੱਪਰ ਫੁੱਲ ਪਾ ਕੇ ਉਸ ਨੂੰ ਬਣਾਇਆ ਗਿਆ ਹੈ। ਹਰ ਇੱਕ ਚੀਜ਼ ਦੀ ਬਣਾਵਟ ਆ ਦੋਸਤੋ। ਕਰੋੜਾਂ ਰੁਪਏ ਦੀਆਂ ਜਿਹੜੀਆਂ ਕੋਠੀਆਂ ਨੇ ਉਹਨਾਂ ਦੀ ਬਣਾਵਟ ਅਲੱਗ ਟਾਈਪ ਦੀ ਤੇ ਇਹਨਾਂ ਜਿਹੜੇ ਕੱਚੇ ਘਰਾਂ ਦੀ ਸਜਾਵਟ ਬਣਾਵਟ ਆ ਉਹ ਆਪਣੀ ਇਹਨਾਂ ਦੀ ਇੱਕ ਵੱਖਰੀ ਖੂਬਸੂਰਤੀ ਵੇਖਣ ਨੂੰ ਮਿਲਦੀ ਆ।
ਤਾਂ ਦੋਸਤੋ, ਇਹ ਰਾਜਸਥਾਨ ਦੇ ਪਿੰਡ ਦੇਵਮਾਲੀ ਦਾ ਤੁਹਾਨੂੰ ਘਰ ਦਿਖਾਇਆ। ਜਲਦੀ ਪਿੰਡ ਦੇਵਮਾਲੀ ਦੀ ਆਪਾਂ ਪੂਰੇ ਪਿੰਡ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਦੋਸਤੋ, ਤੁਹਾਨੂੰ ਇਸ ਘਰ ਦੀ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਅੱਗੇ ਆਪਣੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤੇ ਸਾਡੀਆਂ ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।